ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਅੱਜ ਭਾਜਪਾ ਸੂਬਾ ਪ੍ਰਧਾਨ ਸੁਨੀਲ ਜਾਖੜ ਫ਼ਾਜ਼ਿਲਕਾ ਪਹੁੰਚੇ ਹਨ। ਇਸ ਦੌਰਾਨ ਉਹਨਾਂ ਨੇ ਹੜ੍ਹ ਪੀੜਤਾਂ ਨਾਲ ਗੱਲਬਾਤ ਕੀਤੀ ਅਤੇ ਫਸਲਾਂ ਦਾ ਜਾਇਜ਼ਾ ਵੀ ਲਿਆ। ਇਸ ਦੌਰਾਨ ਉਹਨਾਂ ਨਾਲ ਅਬੋਹਰ ਦੇ ਵਿਧਾਇਕ ਸੰਦੀਪ ਜਾਖੜ ਵੀ ਮੌਜੂਦ ਸਨ। ਇਸ ਦੌਰਾਨ ਸੰਦੀਪ ਜਾਖੜ ਨੇ ਸਮੱਸਿਆਵਾਂ ਦੇ ਹੱਲ ਲਈ ਮੰਗ ਪੱਤਰ ਸੁਨੀਲ ਜਾਖੜ ਨੂੰ ਸੌਂਪਿਆ। ਭਾਜਪਾ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ। ਸੁਨੀਲ ਜਾਖੜ ਨੇ ਫਸਲਾਂ ਦਾ ਜਾਇਜ਼ਾ ਲੈਣ ਤੋਂ ਪਹਿਲਾਂ ਹੜ੍ਹ ਪੀੜਤਾਂ ਲਈ ਬਣਾਏ ਗਏ ਰਾਹਤ ਕੈਂਪ ਦੇ ਵਿੱਚ ਪਹੁੰਚ ਕੇ ਗੱਲਬਾਤ ਕੀਤੀ। ਸੁਨੀਲ ਜਾਖੜ ਨੇ ਜ਼ਿਲ੍ਹਾ ਫ਼ਾਜ਼ਿਲਕਾ ਦੇ ਪਿੰਡ ਸਾਬੂਆਣਾ, ਕਾਵਾਂਵਾਲੀ, ਅਬੋਹਰ ਅਤੇ ਬੱਲੂਆਣਾ ਹਲਕਿਆਂ ਦੇ ਪਿੰਡਾਂ ਦਾ ਦੌਰਾ ਕੀਤਾ ਅਤੇ ਉੱਥੇ ਦੇ ਲੋਕਾਂ ਅਤੇ ਕਿਸਾਨਾਂ ਦਾ ਹਾਲ-ਚਾਲ ਪੁੱਛਿਆ। ਇਸ ਦੌਰਾਨ ਅਬੋਹਰ ਦੇ ਵਿਧਾਇਕ ਸੰਦੀਪ ਜਾਖੜ ਨੇ ਇਲਾਕੇ ਦੇ ਕਿਸਾਨਾਂ ਦੀਆਂ ਸਮੱਸਿਆਵਾਂ ਦੇ ਹੱਲ ਲਈ ਸੂਬਾ ਪ੍ਰਧਾਨ ਸੁਨੀਲ ਜਾਖੜ ਨੂੰ ਮੰਗ ਪੱਤਰ ਸੌਂਪਿਆ।
ਇਕੱਤੀ ਮਾਰਚ ਦੋ ਹਜ਼ਾਰ ਤੇਈ ਨੂੰ ਪੰਜਾਬ ਦੇ ਖਜ਼ਾਨੇ 'ਚ ਨੌਂ ਹਜ਼ਾਰ ਕਰੋੜ ਕੁਛ ਰੁਪਈਆ ਪਿਆ ਸੀਗਾ। ਉਹ ਪੈਸਾ ਵੀ ਭਗਵੰਤ ਮਾਨ ਜੀ ਤੁਸੀਂ ਉਹਨੂੰ ਤਾਂ ਅੱਖੋਂ ਪਰੋਖੇ ਕਰ ਗਏ ਟੋਟਲੀ। ਉਹਦੇ ਬਾਅਦ ਜਿਹੜੇ ਪੈਸੇ ਆਏ ਹੈ, ਹਜ਼ਾਰ ਕਰੋੜ ਅਗਲੇ ਸਾਲ ਹੀ ਆਇਆ, ਉਹਦੇ ਬਾਅਦ ਚੌਵੀ ਦੇ ਅੰਦਰ, ਉਹਦੇ ਬਾਅਦ ਚੌਵੀ ਪੱਚੀ ਦੇ ਆਏ ਹੈ, ਫਿਰ ਛੱਬੀ ਦੇ, ਪੱਚੀ ਛੱਬੀ ਦੇ ਹੋਣਾ ਜਿਹੜੇ ਹੈ ਪਏ ਹੈ ਇਹਨਾਂ ਦੇ ਖਾਤੇ 'ਚ। ਕੁੱਲ ਮਿਲਾ ਕੇ ਬਾਰਾਂ ਹਜ਼ਾਰ ਕਰੋੜ ਰੁਪਈਆ ਭਗਵੰਤ ਮਾਨ ਜੀ ਦੀ ਸਰਕਾਰ ਕੋਲ ਐਸ ਡੀ ਆਰ ਐਫ ਆ ਜਿਹੜੀ ਆਪਦਾ ਪ੍ਰਬੰਧਨ ਹੈ ਜਿਹੜੀ ਇਹਦੇ ਵਿੱਚ ਇਹਨਾਂ ਕੋਲ ਪਿਆ ਹੈ। ਤੇ ਉਹਦੇ ਨਾਲ ਹੀ ਸੋਲਾਂ ਸੌ ਰੁਪਈਏ ਆ ਆ ਗਏ ਸਰ। ਕਹਿੰਦੇ ਜੀ ਸੋਲਾਂ ਸੌ ਰੁਪਈਏ, ਸੋਲਾਂ ਸੌ ਕਰੋੜ ਨਹੀਂ ਸਾਹਿਬ, ਟੋਟਲ ਤੇਰਾਂ ਹਜ਼ਾਰ ਛੇ ਸੌ ਕਰੋੜ ਰੁਪਈਏ ਅੱਜ ਇਸ ਹੜ੍ਹ ਤੇ ਪ੍ਰਭਾਵਿਤ ਇਲਾਕਿਆਂ ਵਾਸਤੇ ਤੇ ਲੋਕਾਂ ਵਾਸਤੇ, ਕਿਸਾਨਾਂ ਮਜ਼ਦੂਰਾਂ ਵਾਸਤੇ ਪੈਸਾ ਕੇਂਦਰ ਸਰਕਾਰ ਨੇ ਭਗਵੰਤ ਮਾਨ ਜੀ ਨੂੰ ਦਿੱਤਾ ਹੈ। ਉਸ ਸਰਕਾਰ ਨੂੰ ਦਿੱਤਾ ਹੈ ਜਿਹੜੇ ਤੇਈ ਦੇ ਅੰਦਰ ਕਹਿੰਦੇ ਸੀ ਵੀ ਮੈਂ ਅੰਡਿਆਂ ਤਾਈਂ ਦੇ ਮੁਆਵਜ਼ਾ ਦੇਊਂਗਾ, ਮੁਰਗੀਆਂ ਦੇ ਮੈਂ ਮੁਆਵਜ਼ੇ ਦੇਊਂਗਾ। ਅਜੇ ਤੇਈ ਦਾ ਮੁਆਵਜ਼ਾ ਲੋਕਾਂ ਨੂੰ ਨਹੀਂ ਮਿਲਿਆ ਸਾਹਿਬ। ਜਿਨ੍ਹਾਂ ਦੇ ਖੇਤ ਰੁੜ ਗਏ ਉਹਨਾਂ ਨੂੰ ਨਹੀਂ ਮਿਲ ਗਿਆ, ਮੁਰਗੀਆਂ ਅੰਡਾਂ ਦਾ ਤਾਂ ਪਤਾ ਨਹੀਂ ਕਿੱਥੇ ਮਿਲਣਾ ਸੀਗਾ। ਸਿਰਫ ਤੇ ਸਿਰਫ ਕੇਂਦਰ ਸਰਕਾਰ ਦਾ ਅਠਾਹਠ ਸੌ ਰੁਪਈਆ ਜਿਹੜਾ ਉਦੋਂ ਆਇਆ ਸੀਗਾ ਉਹ ਇਹਨਾਂ ਨੇ ਦੇਤਾ, ਬਾਕੀ ਜਿਹੜਾ ਇਹਨਾਂ ਨੇ ਆਪ ਦੇਣਾ ਸੀਗਾ ਬਿਆਸੀ ਸੌ ਰੁਪਈਆ ਉਹ ਨਹੀਂ ਮਿਲਿਆ। ਹੁਣ ਵੀਹ ਹਜ਼ਾਰ ਕਰੋੜ ਦੇਣ ਦੀ ਗੱਲ ਕਰਦੇ, ਵੀਹ ਹਜ਼ਾਰ ਕਰੋੜ ਦੇਣ ਵਾਸਤੇ ਪੰਚਾਇਤਾਂ ਤੋਂ ਪੈਸਾ ਇਕੱਠਾ ਕਰ ਰਹੇ ਤੇ ਪੈਸਾ ਕਿੰਨਾ ਆਇਆ ਇਹਨਾਂ ਕੋਲ? ਤੀਹ ਕਰੋੜ ਰੁਪਈਏ। ਤੀਹ ਕਰੋੜ ਰੁਪਈਏ ਨਾਲ ਚਾਰ ਲੱਖ ਏਕੜ 'ਚ ਕਿਵੇਂ ਵੰਡਣਗੇ ਸਾਹਿਬ? ਪੈਸੇ ਦਾ ਕੰਮ ਤਾਂ ਭਗਵੰਤ ਮਾਨ ਜੀ ਪੈਸੇ ਨਾਲ ਹੀ ਹੋਣਾ ਹੈ। ਆਹ ਜਿਹੜੀ ਕਿਤੇ ਹੜ੍ਹ ਦੀ ਮਾਰ ਪਈ ਹੈ ਤੇ ਕਿਤੇ ਹੜ੍ਹ ਦੇ ਨਾਲ ਨਾਲ ਭਗਵੰਤ ਮਾਨ ਜੀ ਦੇ ਸਰਕਾਰ ਦੀ ਮਾਰ ਪਈ ਹੈ ਵੀ ਜਿਹੜੇ ਬੰਨ੍ਹ ਸੀਗੇ ਉਹਨਾਂ ਦੀ ਕਿਤੇ ਵੀ ਨਾ ਤਾਂ ਸੰਭਾਲ ਹੋਇਆ, ਨਾ ਉਹਨਾਂ ਦੇ ਮਜ਼ਬੂਤ ਕੀਤਾ ਗਿਆ, ਨਾ ਹੀ ਸਫਾਈ ਕੀਤੀ ਗਈ ਨਾਲਿਆਂ ਦੀ। ਸਾਡੇ ਵਾਲੇ ਪਾਸੇ ਆਪਣੇ ਮਾਲਵੇ ਦੇ ਖੇਤਰ 'ਚ ਜਾ ਕੇ ਦੇਖੋ, ਹੋਰ ਫਾਜ਼ਿਲ ਫ਼ਾਜ਼ਿਲਕਾ ਦਾ ਲੱਗਦਾ ਏਰੀਆ ਤੇ ਉੱਤੇ ਬੱਲੂਆਣੇ ਦਾ ਲੱਗਦਾ ਏਰੀਆ, ਉੱਥੇ ਸੇਮ ਨਾਲੇ ਲੈ ਕੇ ਬਹਿ ਗਏ ਸਾਰੇ। ਸੇਮ ਨਾਲਿਆਂ ਦੀ ਨਾ ਸਫਾਈ ਹੋਈ, ਨਾ ਉਹਨਾਂ ਦੇ ਬੰਦ ਸੰਭਾਲੇ ਗਏ, ਆਪਸ ਦੇ ਵਿੱਚ ਖਿੱਚੋਤਾਣ 'ਚ ਰਿਹਾ ਵੀ ਪੈਸਾ ਮਨਰੇਗਾ ਚੋਂ ਕਰਾ ਲਓ ਜੀ, ਸਰਕਾਰ ਦੀ ਮਸ਼ੀਨਰੀ ਕਰ ਲੂਗੀ। ਨਾ ਸਰਕਾਰ ਕੋਲ ਤੇਲ, ਨਾ ਸਰਕਾਰ ਕੋਲ ਮਸ਼ੀਨਰੀ। ਜਿਹੜਾ ਪੈਸਾ ਆਇਆ ਸੀਗਾ ਐਸ ਡੀ ਆਰ ਐਫ ਦਾ ਉਹ ਪਤਾ ਨਹੀਂ ਇਸ਼ਤਿਹਾਰਾਂ 'ਚ ਇਹ ਆਪਣੇ ਆਪ ਦੀ ਬੁਨਿਆਦੀਕਰਨ ਦੇ ਵਿੱਚ ਭਗਵੰਤ ਮਾਨ ਜੀ ਨੇ ਲਾਤਾ ਤੇ ਪੈਸਾ ਇਲਾਕਾ ਡੁੱਬਿਆ ਪਿਆ। ਉਹ ਇਲਾਕਾ ਡੁੱਬਿਆ ਪਿਆ ਜਿਹਦੇ ਵਾਸਤੇ ਸਾਰਾ ਪੰਜਾਬ ਕਹਿੰਦਾ ਰਹਿੰਦਾ ਹੈ ਵੀ ਝੋਨਾ ਛੱਡ ਕੇ ਤੇ ਡਾਈਵਰਸਿਫਿਕੇਸ਼ਨ ਕਰੋ। ਅਗਰ ਪੰਜਾਬ ਦੇ ਅੰਦਰ ਕਿਤੇ ਡਾਈਵਰਸਿਫਿਕੇਸ਼ਨ ਹੋਈ ਹੈ ਤਾਂ ਅਬੋਹਰ, ਬੱਲੂਆਣਾ, ਫਾਜ਼ਿਲਕਾ ਇਲਾਕੇ 'ਚ ਹੋਈ ਹੈ, ਜਿੱਥੇ ਬਾਗ ਲੱਗੇ ਕੀਨੂ ਦੇ। ਬਾਗਾਂ ਦੇ ਬਾਗ ਉਜੜ ਗਏ ਸਾਹਿਬ ਸੇਮ ਕਰਕੇ। ਤੇ ਸੇਮ ਕਿਉਂ ਆਈ ਹੈ ਉੱਥੇ? ਪਾਣੀ ਕਿਉਂ ਆਇਆ? ਕੋਈ ਮੀਂਹ ਦਾ ਨਹੀਂ, ਕੋਈ ਹੜ੍ਹ ਦਾ ਨਹੀਂ। ਸੇਮ ਨਾਲਿਆਂ ਦੇ ਬੰਨ ਟੁੱਟ ਟੁੱਟ ਕੇ ਜਦੋਂ ਮਗਰੋਂ ਬਰਸਾਤ ਪਈ, ਉਹ ਪਾਣੀ ਇੱਥੇ ਆ ਕੇ ਸੇਮ ਨਾਲੇ ਨਹੀਂ ਸੰਭਾਲੇ ਗਏ, ਉਹਦੇ ਕਰਕੇ ਅੱਜ ਪੂਰੇ ਦੇ ਪੂਰੇ ਬਾਗ ਰੁੜ ਗਏ ਸਾਹਿਬ।
ਸਰਕਾਰ ਕਹਿ ਰਹੀ ਕਿ ਜੀਐਸਟੀ ਦਾ ਪੈਸਾ ਜਿਹੜਾ ਕੇਂਦਰ ਵੱਲੋਂ ਜਾਰੀ ਨਹੀਂ ਕੀਤਾ ਗਿਆ।
ਜੀਐਸਟੀ ਦਾ ਪੈਸਾ ਸਾਰਾ ਰਿਲੀਜ਼ ਹੋਇਆ ਸਾਹਿਬ। ਉਹਨਾਂ ਨੇ ਕਿਹਾ ਵੀ ਸਾਨੂੰ ਜੀਐਸਟੀ ਕਰਕੇ ਨੁਕਸਾਨ ਹੋਇਆ, ਤੇ ਨੁਕਸਾਨ ਦੱਸਦੇ ਸੱਠ ਹਜ਼ਾਰ ਕਰੋੜ ਰੁਪਏ ਦਾ। ਜੀਐਸਟੀ ਕਦੋਂ ਲਾਗੂ ਹੋਈ ਹੈ, ਭਗਵੰਤ ਮਾਨ ਜੀ ਨੂੰ ਸ਼ਾਇਦ ਪਤਾ ਵੀ ਨਹੀਂ। ਦੋ ਹਜ਼ਾਰ ਅਠਾਰਾਂ 'ਚ ਲਾਗੂ ਹੋਈ ਸੀ। ਆਹ ਤਾਂ ਹੁਣ ਆਹ ਗੱਲ ਕਰੀ ਜਾਂਦੇ, ਉਹ ਕਹਿੰਦੇ ਮੁੰਗੇਰੀ ਲਾਲ ਕੇ ਹਸੀਨ ਸੁਪਨੇ, ਜੇ ਜੀਐਸਟੀ ਨਾ ਲਾਗੂ ਹੁੰਦੀ ਤਾਂ ਆਹ ਕਰ ਦਿੰਦੇ। ਉਹ ਤਾਂ ਉਹੀ ਗੱਲ ਹੈ ਜੀ, ਫੁੱਫੜ ਹੋਣਾ ਸੀ ਕਿ ਭੂਆ ਹੋਣੀ ਸੀ ਇਹਨਾਂ ਗੱਲਾਂ ਤੇ। ਉਹ ਤਾਂ ਜਿਵੇਂ ਇਹਨਾਂ ਨੇ ਪਹਿਲਾਂ ਗੱਲ ਕਰਦੇ ਸੀ ਭਗਵੰਤ ਮਾਨ ਜੀ ਆ ਕੇਜਰੀਵਾਲ ਸਾਹਿਬ ਵੀ ਚਾਲੀ ਹਜ਼ਾਰ ਕਰੋੜ ਰੁਪਈਆ ਮੈਂ ਐਕਸਾਈਜ਼ ਦੇ ਸ਼ਰਾਬ ਵਾਲੇ ਠੇਕਿਆਂ ਚੋਂ ਕੱਢ ਕੇ ਪੰਜਾਬ 'ਚ ਲਾਣੇ, ਵੀਹ ਹਜ਼ਾਰ ਕਰੋੜ ਰੁਪਈਆ ਮੈਂ ਰੇਤੇ ਦੀ ਮਾਈਨਿੰਗ 'ਚ ਹੋਣਾ। ਆਹ ਰੇਤਾ ਤੁਹਾਡੇ ਫਾਜ਼ਿਲਕਾ 'ਚ ਕੌਣ ਕਰਵਾ ਰਿਹਾ ਸਾਹਿਬ? ਆਹ ਰੇਤਾ ਇੱਥੋਂ ਨਿਕਲ ਰਿਹਾ। ਜਿਹੜੇ ਕਹਿੰਦੇ ਸੀ ਪੰਜ ਰੁਪਈਏ ਕਿਊਬਿਕ ਫੁੱਟ ਦਿਆਂਗੇ, ਕਿੰਨੇ ਇੱਥੇ ਰੇਟ ਕੀ ਹੈ ਸਭ? ਇੱਥੇ ਅੱਜ ਦੇ ਦਿਨ ਰੇਤੇ ਦਾ ਰੇਟ ਕਿੰਨਾ ਹੈ? ਉਹ ਪੈਸਾ ਵੀਹ ਹਜ਼ਾਰ ਕਰੋੜ ਰੇਤੇ ਦਾ ਆ ਤਾਂ ਰਿਹਾ, ਪਰ ਪੰਜਾਬ ਦੇ ਖਜ਼ਾਨੇ 'ਚ ਨਹੀਂ ਜਾ ਰਿਹਾ ਸਾਹਿਬ, ਉਹ ਦਿੱਲੀ ਜਾ ਰਿਹਾ ਕੇਜਰੀਵਾਲ ਸਾਹਿਬ ਤੇ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ। ਉਸੇ ਤਰ੍ਹਾਂ ਚਾਲੀ ਹਜ਼ਾਰ ਕਰੋੜ ਰੁਪਈਆ ਦਾਰੂ ਵਾਲਾ ਜਿਹੜਾ ਉਹ ਕਿਤੇ ਜਾ ਰਿਹਾ। ਆਹ ਸੱਠ ਹਜ਼ਾਰ ਕਰੋੜ ਰੁਪਈਆ ਇਹਨਾਂ ਨੇ ਇੱਧਰ ਜੀਐਸਟੀ ਕਨੀ ਕੱਢਦਾ ਸਾਹਿਬ। ਜੀਐਸਟੀ ਲਾਗੂ ਹੋਈ ਹੈ। ਆ ਜਿਹੜਾ ਇੱਕ ਫਰਜ਼ੀ ਤੁਸੀਂ ਕਾਗਜ਼ ਬਣਾਈ ਫਿਰਦੇ ਹੋ ਸੱਠ ਹਜ਼ਾਰ ਕਰੋੜ ਦਾ, ਇਹਦੇ ਤੇ ਕੋਈ ਅਫਸਰ ਸਾਈਨ ਕਰਨ ਨੂੰ ਤਿਆਰ ਹੈ ਨਹੀਂ। ਮੁੰਗੇਰੀ ਲਾਲ ਦੇ ਹਸੀਨ ਸੁਪਨੇ, ਕੋਈ ਸਾਈਨ ਆਈਏਐਸ ਨੇ ਸਾਈਨ ਕੀਤੇ ਨਹੀਂ ਤੇ ਨੌਕਰੀ ਗਈ। ਝੂਠ ਦਾ ਪਲੰਦਾ ਵੇਚ ਰਹੇ ਹੈ। ਭਗਵੰਤ ਮਾਨ ਜੀ ਕਹਿੰਦੇ ਮੈਨੂੰ ਬਾਰਾਂ ਹਜ਼ਾਰ ਕਰੋੜ ਨਹੀਂ ਦਿਸਦੇ, ਕਿਤੇ ਬਾਰਾਂ ਹਜ਼ਾਰ ਕਰੋੜ ਮੈਨੂੰ ਦਿਸ ਨਹੀਂ ਰਹੇ ਅਕਾਊਂਟ ਤੇ। ਜਿਸ ਸ਼ਖਸ ਨੂੰ, ਜਿਸ ਮੁੱਖ ਮੰਤਰੀ ਨੂੰ ਬਾਰਾਂ ਹਜ਼ਾਰ ਕਰੋੜ ਰੁਪਏ ਨਹੀਂ ਦਿਖਦੇ, ਉਹਨਾਂ ਨੂੰ ਤਿੰਨ ਕਰੋੜ ਪੰਜਾਬੀ ਕਿਵੇਂ ਦਿਖਣਗੇ ਸਾਹਿਬ? ਮੈਂ ਆਪ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ। ਭਗਵੰਤ ਮਾਨ ਜੀ, ਉਸ ਪੈਸੇ ਦਾ ਇਸਤੇਮਾਲ ਕਰੋ, ਲੋਕਾਂ ਦੀ ਮਦਦ ਕਰੋ, ਗਰੀਬ ਦੀ ਮਦਦ ਕਰੋ। ਤੇਰਾਂ ਹਜ਼ਾਰ ਕਰੋੜ ਰੁਪਏ ਦੀ ਮੰਗ ਕੀਤੀ ਇਹਨਾਂ ਨੇ ਪ੍ਰਧਾਨ ਮੰਤਰੀ ਜੀ ਤੋਂ, ਉਹਦੇ 'ਚ ਮਜ਼ਦੂਰ ਦਾ ਇੱਕ ਦਵਾਨੀ ਨਹੀਂ ਪਾਈ ਵੀ ਮਜ਼ਦੂਰ ਵਾਸਤੇ ਸਾਨੂੰ ਕੀ ਚਾਹੀਦਾ। ਮਜ਼ਦੂਰ ਗਰੀਬ ਨੂੰ ਤਾਂ ਬੰਦਾ ਹੀ ਨਹੀਂ ਸਮਝਦੇ, ਆਪਣੇ ਆਪ ਨੂੰ ਆਮ ਆਦਮੀ ਕਹਿੰਦੇ ਤੇ ਮਜ਼ਦੂਰ ਨੂੰ ਬੰਦਾ ਹੀ ਨਹੀਂ ਸਮਝਦੇ।
ਸਰ, ਕੇਂਦਰੀ ਮੰਤਰੀ ਇਹ ਕਹਿ ਰਹੇ ਨੇ ਕਿ ਤਸਵੀਰਾਂ ਕਰਵਾ ਕੇ ਜਿਹੜੇ ਵਾਪਸੀ ਮੁੜ ਗਏ ਨੇ ਜੀ।
ਜਾਖੜ ਸਾਹਿਬ, ਇੱਕ ਜਿਹੜਾ
ਸਭ ਕੰਮ ਤਾਂ ਸਰਕਾਰ ਨੇ ਕਰਨਾ ਹੈ, ਸਰਕਾਰ ਕਿਤੇ ਦਿਸ ਨਹੀਂ ਰਹੀ। ਉਹ ਆ ਕੇ ਬਾਂਹ ਫੜਦੇ ਆ। ਜੇ ਕੇਂਦਰੀ ਮੰਤਰੀ ਆ ਰਹੇ ਤਾਂ ਲਿਜਾ ਕੇ ਪ੍ਰਧਾਨ ਮੰਤਰੀ ਕੋਲ ਗੱਲ ਰੱਖੀਏ। ਸਭ ਪ੍ਰਧਾਨ ਮੰਤਰੀ ਜੀ ਸਾਰਾ ਆਪ ਸਰਵੇ ਕਰਕੇ ਗਏ। ਉਹਦੇ ਵਿੱਚ ਜੇ ਆ ਕੇ ਕੋਈ ਗਿਆ ਤਾਂ ਉਹ ਕਹਿੰਦੇ ਫੋਟੋ ਖਿਚਾਣਗੇ। ਫੋਟੋ ਤਾਂ ਮੁੱਖ ਮੰਤਰੀ ਜੀ ਥਾਂ ਤਾਂ ਹਰੇਕ ਪੰਜਾਬ 'ਚ ਰੰਗੇ ਪਏ ਤੁਹਾਡੇ ਫੋਟੋ ਨਾਲ, ਤੁਹਾਡੇ ਦਰਸ਼ਨਾਂ ਨਾਲ ਜੇ ਕੋਈ ਫੜ ਰੁਕਦਾ ਤਾਂ ਰੁਕ ਜਾਣਾ ਸੀ ਉਹਨਾਂ ਨੇ।
ਜਾਖੜ ਸਾਹਿਬ, ਜੇ ਇੱਕ ਜਿਹੜਾ ਇਹਨਾਂ ਕਿਹਾ ਜਿਸਕਾ ਖੇਤ ਉਸੀ ਕੀ ਰੇਤ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਭ ਹੁਣ ਰੇਤ ਪਾਣੀ ਰਹਿ ਗਈ ਕਿਸਾਨ ਦੇ ਸਿਰ 'ਚ। ਆ ਜਿਹੜਾ ਰੇਤ ਆਈ ਹੈ, ਇੱਕ ਗਾਰ ਆਈ ਹੈ, ਉਹਨੂੰ ਖਰੀਦੂਗਾ ਕੌਣ?
ਕੌਣ ਉੱਥੋਂ ਕੱਢੂਗਾ ਸਾਹਿਬ? ਉਹਦਾ ਕੋਈ ਇੰਤਜ਼ਾਮ ਕਰਦੇ ਨਹੀਂ, ਕਹਿੰਦੇ ਅਸੀਂ ਮਸ਼ੀਨਾਂ ਦੇਵਾਂਗੇ। ਰੇਤ ਜਿਸ ਦਿਨ ਆ ਗਈ ਨਾ ਸਾਹਿਬ, ਰੇਤ ਇਹਨਾਂ ਦੇ ਐਮਐਲਏ ਨੇ ਵਿਕਵਾਣੀ ਹੈ, ਕਿਸਾਨ ਨੇ ਨਹੀਂ ਵਿਕਵਾਣੀ ਸਾਹਿਬ, ਮੇਰੇ ਤੋਂ ਲਿਖਾ ਲਓ।
ਫ਼ਾਜ਼ਿਲਕਾ ਤੋਂ ਰਿਤਿਸ਼ ਕੁੱਕੜ ਦੀ ਰਿਪੋਰਟ, Punjabi Jagran.